ਜਲੰਧਰ ਦੇ ਆਲੂ ਉਤਪਾਦਕ ਕਿਸਾਨਾਂ ਲਈ ਇੱਕ ਚੰਗੀ ਖਬਰ ਹੈ। ਸੀ.ਪੀ.ਆਰ.ਆਈ. ਬਾਦਸ਼ਾਹਪੁਰ ਜਲੰਧਰ ਵਿਖੇ ਬੀਜ ਤਿਆਰ ਕਰਨ ਲਈ ਨਵੀਂ ਤਕਨੀਕ ਬਾਰੇ ਇੱਕ ਵਿਸ਼ੇਸ਼ ਕੈਂਪ ਲਗਾਇਆ ਗਿਆ। ਪਿੰਡ ਬਾਦਸ਼ਾਹਪੁਰ ਸਥਿਤ ਕੇਂਦਰੀ ਆਲੂ ਖੋਜ ਜਾਂ ਸਿਖਲਾਈ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦਾ ਮੁੱਖ ਮਕਸਦ ਆਲੂ ਦੇ ਮਿੰਨੀ ਟਿਊਬਰ ਤਿਆਰ ਕਰਨਾ ਅਤੇ ਬੀਜ ਨੂੰ ਬਿਮਾਰੀ ਰਹਿਤ ਬਣਾਉਣਾ ਸੀ। ਇਸ ਸਿਖਲਾਈ ਕੈਂਪ ਦੀ ਮੇਜ਼ਬਾਨੀ ਅਤੇ ਅਗਵਾਈ ਡਾਕਟਰ ਸੁਖਵਿੰਦਰ ਸਿੰਘ ਵੱਲੋਂ ਕੀਤੀ ਗਈ। ਉਹਨਾਂ ਨੇ ਦੁਆਬਾ ਖੇਤਰ ਦੇ ਅਗਾਂਹਵਧੂ ਕਿਸਾਨਾਂ ਨੂੰ ਬੀਜ ਤਿਆਰ ਕਰਨ ਦੀਆਂ ਬਰੀਕੀਆਂ ਸਮਝਾਈਆਂ। ਇਸ ਮੌਕੇ ਵਿਸ਼ੇਸ਼ ਤੌਰ ਤੇ ਡਾਕਟਰ ਬ੍ਰਿਜੇਸ਼ ਨਾਰੇ ਅਤੇ ਡਾਕਟਰ ਸੁਗਨੀ ਦੇਵੀ ਵੀ ਮੌਜੂਦ ਰਹੇ। ਸਾਡੀ ਟੀਮ ਨੇ ਵੀ ਇਸ ਮੀਟਿੰਗ ਵਿੱਚ ਹਿੱਸਾ ਲਿਆ ਅਤੇ ਮਾਹਿਰਾਂ ਵੱਲੋਂ ਸਾਂਝੀ ਕੀਤੀ ਗਈ ਮਹੱਤਵਪੂਰਨ ਜਾਣਕਾਰੀ।